Faridkot ਵਿੱਚ ਆਪਣੇ ਆਸ਼ਿਕ ਨਾਲ ਮਿਲ ਕੇ ਗੁਰਵਿੰਦਰ ਦੇ ਕਤਲ ਮਾਮਲੇ ਦੇ ਵਿੱਚ ਹੁਣ ਇੱਕ ਵੱਡਾ ਖੁਲਾਸਾ ਸਾਹਮਣੇ ਆ ਰਿਹਾ ਹੈ। ਦਰਅਸਲ ਕਿਵੇਂ ਉਸ ਦਾ ਕਤਲ ਕੀਤਾ ਗਿਆ, ਇਸ ਨੂੰ ਸੁਣ ਕੇ ਰੂਹ ਕੰਬਾਊ ਖੁਲਾਸੇ ਦਿਨ ਭਰ ਦਿਨ ਹੋ ਰਹੇ ਨੇ ਤੇ ਵੱਡੇ ਖੁਲਾਸਿਆਂ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਦਰਅਸਲ ਇਮੋਸ਼ਨਲ ਪਲ ਹੈ, ਇਸ ਗੱਲ ਨੂੰ ਸੁਣ ਕੇ ਤੁਹਾਡੀਆਂ ਵੀ ਅੱਖਾਂ ਨਮ ਹੋ ਜਾਣਗੀਆਂ ਕਿ ਕਿਵੇਂ ਇੱਕ ਔਰਤ ਨੇ, ਰੁਪਿੰਦਰ ਕੌਰ ਨੇ ਆਪਣੇ ਪਤੀ ਨੂੰ ਬਾਹਾਂ ਤੋਂ ਫੜ ਕੇ ਰੱਖਿਆ, ਕਿਉਂਕਿ ਉਹ ਜ਼ਹਿਰ ਦਿੱਤਾ ਹੋਇਆ ਸੀ ਤੇ ਜ਼ਹਿਰ ਦਾ ਅਸਰ ਉਸ ਨੂੰ ਘੱਟ ਸੀ ਅਤੇ ਉਹ ਜਦੋਂ ਛੱਤ ਦੇ ਉੱਤੇ ਗਿਆ ਤਾਂ ਆਪਣੇ ਆਸ਼ਿਕ ਨਾਲ ਰੁਪਿੰਦਰ ਨੂੰ ਉਸ ਨੂੰ ਦੇਖਿਆ ਗੁਰਵਿੰਦਰ ਨੇ, ਤਾਂ ਦੋਵਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਫਿਰ ਉਹਨਾਂ ਨੇ ਵਾਪਸ ਆਉਂਦਿਆਂ ਹੋਇਆਂ ਜਿਹੜਾ ਗੁਰਵਿੰਦਰ ਨੂੰ ਫੜ ਲਿਆ ਅਤੇ ਪੌੜੀਆਂ ਤੋਂ ਖਿੱਚ ਧੂਹ ਕੀਤੀ। ਇਸ ਤੋਂ ਬਾਅਦ ਦੱਸਿਆ ਗਿਆ ਕਿ ਰੁਪਿੰਦਰ ਕੌਰ ਨੇ ਆਪਣੇ ਪਤੀ ਗੁਰਵਿੰਦਰ ਕੌਰ ਦੀਆਂ ਪਿੱਛੋਂ ਬਾਹਾਂ ਫੜ ਲਈਆਂ ਤੇ ਆਸ਼ਿਕ ਨੇ ਹਰਕੰਵਲਪ੍ਰੀਤ ਨੇ ਉਸ ਦਾ ਗਲਾ ਦਬਾ ਦਿੱਤਾ। ਇੱਕ ਰੂਹ ਕੰਬਾਊ ਖੁਲਾਸਾ ਅੱਜ ਹੋਇਆ ਜੀ, ਇਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਅਸੀਂ ਇਸ ਨੂੰ ਲੈ ਕੇ ਸੀਨੀਅਰ ਵਕੀਲ ਨਾਲ ਵੀ ਗੱਲ ਕਰਾਂਗੇ, ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਆ ਰਹੀ ਹੈ ਕਿ ਕਿਵੇਂ ਜਿਹੜਾ ਰੁਪਿੰਦਰ ਕੌਰ ਨੇ ਆਪਣੇ ਪਤੀ ਗੁਰਵਿੰਦਰ ਸਿੰਘ ਦੀਆਂ ਜਿਹੜੀਆਂ ਪਿੱਛੋਂ ਬਾਹਾਂ ਫੜੀ ਰੱਖੀਆਂ ਤੇ ਆਸ਼ਿਕ ਨੇ ਗਲਾ ਦਬਾ ਦਿੱਤਾ। ਇਸ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜਾ ਜ਼ਹਿਰ ਪਤਨੀ ਵੱਲੋਂ ਦਿੱਤਾ ਗਿਆ ਸੀ, ਰੁਪਿੰਦਰ ਕੌਰ ਵੱਲੋਂ ਦਿੱਤਾ ਗਿਆ ਸੀ, ਉਹ ਕੰਮ ਨਹੀਂ ਕਰ ਸਕਿਆ। ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਸੀ। ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਜਿਹੜਾ ਗੁਰਵਿੰਦਰ ਦਾ ਕਤਲ ਹੈ ਉਹ ਦਮ ਘੁੱਟਣ ਦੇ ਕਾਰਨ ਹੋਇਆ, ਯਾਨੀ ਕਿ ਗਲਾ ਦਬਾ ਦਿੱਤਾ ਗਿਆ ਸੀ। ਪੁਲਿਸ ਅਨੁਸਾਰ ਪਤਨੀ ਰੁਪਿੰਦਰ ਕੌਰ ਨੇ ਆਪਣੀ ਪਤੀ ਗੁਰਵਿੰਦਰ ਸਿੰਘ ਦੇ ਹੱਥ ਫੜੇ ਹੋਏ ਸਨ। ਦੇਖੋ ਕਿੱਡੀ ਵੱਡੀ ਗੱਲ ਹੈ, ਇੱਕ ਨੌਜਵਾਨ ਵਿਆਹ ਕੇ ਲੈ ਕੇ ਆਇਆ ਹੁੰਦਾ ਆਪਣੀ ਪਤਨੀ ਨੂੰ ਅਤੇ ਉਸ ਨੂੰ ਪਤਾ ਵੀ ਨਹੀਂ ਹੁੰਦਾ ਕਿ ਭਵਿੱਖ ਦੇ ਵਿੱਚ ਅੱਗੇ ਜਾ ਕੇ ਇਹ ਜਿਹੜਾ ਮੇਰੇ ਨਾਲ ਇਹ ਕਾਂਡ ਭਾਣਾ ਵਾਪਰ ਜਾਵੇਗਾ, ਤੇ ਇਸ ਹੱਦ ਤੱਕ ਉਹ ਵਿਸ਼ਵਾਸ ਕਰਕੇ ਰੱਖਦਾ ਹੈ ਆਪਣੀ ਪਤਨੀ ਤੇ ਕਿ ਉਸ ਨੂੰ ਮਰਨ ਵੇਲੇ ਹੀ ਪਤਾ ਲੱਗਦਾ ਕਿ ਇਹ ਕਿੰਨੀ ਬੇਸ਼ਰਮ ਔਰਤ ਸੀ ਅਤੇ ਕਿੰਨੀ ਕੁਲਹਿਣੀ ਔਰਤ ਸੀ ਕਿ ਉਸਨੇ ਆਪਣੇ ਪਤੀ ਗੁਰਵਿੰਦਰ ਦੀਆਂ ਬਾਹਾਂ ਫੜੀ ਰੱਖੀਆਂ ਅਤੇ ਉਸਦੇ ਆਸ਼ਿਕ ਨਾਲ ਮਿਲ ਕੇ ਗਲਾ ਘੋਟ ਕੇ ਉਸ ਨੂੰ ਮਾਰ ਦਿੱਤਾ। ਸਮਝ ਨਹੀਂ ਆਉਂਦੀ ਕਿ ਕਿਵੇਂ ਉਸਦੇ ਵਿੱਚ ਐਡਾ ਜਿਹੜਾ ਜੋਸ਼ ਆਇਆ ਹੋਵੇਗਾ ਕਿ ਕਿਵੇਂ ਆਪਣੇ ਪਤੀ ਦੀਆਂ ਉਸਨੇ ਪਿੱਛੋਂ ਬਾਹਾਂ ਫੜੀਆਂ। ਐਡਾ ਜਿਗਰਾ, ਐਡਾ ਜਿਹੜਾ ਹਿੰਮਤ ਕਿਵੇਂ ਆਈ ਉਸਦੇ ਵਿੱਚ ਕਿ ਉਸ ਨੂੰ ਤਰਸ ਵੀ ਨਾ ਆਇਆ ਆਪਣੇ ਪਤੀ ਨੂੰ ਮਾਰਨ ਲੱਗਿਆ ਬਾਹਾਂ ਫੜ ਕੇ। ਇੱਕ ਸੋਚਣ ਵਾਲੀ ਗੱਲ ਹੈ ਅਤੇ ਇੱਕ ਹੈਰਾਨ ਕਰਨ ਵਾਲੀ ਗੱਲ ਹੈ ਕਿ ਐਡਾ ਉਹਦੇ ਪੱਥਰ ਦਿਲ ਹੋ ਗਿਆ ਸੀ ਰੁਪਿੰਦਰ ਕੌਰ ਦਾ ਦਿਲ ਵੀ, ਉਹਦਾ ਮਨ ਹੈ ਜਿਹੜਾ ਉਹਨੂੰ ਤਰਸ ਨਾ ਆਇਆ ਇੱਕ ਭੋਲੇ ਭਾਲੇ 30 ਸਾਲਾ ਨੌਜਵਾਨ ਜਿਹੜਾ ਗੁਰਵਿੰਦਰ ਉੱਤੇ ਕਿ ਉਸ ਦੀਆਂ ਬਾਹਾਂ ਫੜੀ ਰੱਖੀਆਂ, ਉਸ ਨਾਲ ਧੂਹ ਘੜੀਸ ਕੀਤੀ, ਪੌੜੀਆਂ ਤੋਂ ਉਸ ਨੂੰ ਖਿੱਚ ਕੇ ਲੈ ਕੇ ਆਏ ਅਤੇ 10 ਤੋਂ 12 ਥਾਂ ਜਿਹੜੇ ਸੱਟਾਂ ਦੇ ਨਿਸ਼ਾਨ ਮਿਲੇ ਨੇ ਜੀ। ਇਹ ਵੀ ਖੁਲਾਸਾ ਹੋਇਆ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਉਸ ਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਬੁਰੀ ਤਰੀਕੇ ਨਾਲ। ਪੁਲਿਸ ਦੇ ਅਨੁਸਾਰ ਫਰੀਦਕੋਟ ਦੇ ਪਿੰਡ ਸੁੱਖਾਂਵਾਲਾ ਵਿੱਚ ਹੋਏ ਕਤਲ ਵਿੱਚ ਸ਼ਾਮਲ ਪ੍ਰੇਮੀ ਹਰਕਵਲ ਆਪਣੇ ਦੋਸਤ ਦੇ ਨਾਲ ਜਿਹੜਾ ਮਿਲਿਆ ਹੋਇਆ ਸੀ ਤੇ ਉਸ ਦੇ ਵਿੱਚ ਜਿਹੜਾ ਇਹ ਵੱਡੀ ਅਪਡੇਟ ਆ ਰਹੀ ਹੈ ਕਿ ਕਿਵੇਂ ਜਿਹੜਾ ਆਪਣੇ ਆਸ਼ਿਕ ਨਾਲ ਮਿਲ ਕੇ ਗੁਰਵਿੰਦਰ ਆਪਣੇ ਪਤੀ ਦਾ ਕਤਲ ਕਰ ਦਿੱਤਾ। ਸੋ ਸਾਡੇ ਨਾਲ ਇਸ ਵੇਲੇ ਵਕੀਲ ਸਾਹਿਬ ਜੁੜ ਚੁੱਕੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। Hello, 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 hello. ਸੋ ਸਾਡੇ ਨਾਲ ਅਸੀਂ ਵਕੀਲ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹਨਾਂ ਦਾ ਜਿਹੜਾ ਫੋਨ ਕਾਲ ਹੈ ਉਹਦੇ ਵਿੱਚ ਨੈਟਵਰਕ ਪ੍ਰੋਬਲਮ ਆ ਰਹੀ ਸੀ। ਹੈਲੋ ਸਰ, ਤੁਸੀਂ ਲਾਈਵ ਕਾਲ ਤੇ ਹੋ। ਹੈਲੋ।
ਜੀ ਜੀ ਜੀ।
ਹਾਂ ਸਰ, ਕੀ ਹਾਲ ਹੈ? ਠੀਕ ਠਾਕ ਹੋ?
ਆਲ ਗੁੱਡ ਜੀ।
ਸਰ, ਅਸੀਂ ਇਹ ਪੁੱਛਣਾ ਚਾਹਾਂਗੇ ਕਿ ਜਿਹੜਾ ਪ੍ਰੇਮੀ ਨਾਲ ਮਿਲ ਕੇ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਹੈ ਰੁਪਿੰਦਰ ਕੌਰ ਨੇ, ਇਸ ਦੇ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਵੱਡੀ ਉਸ ਨੂੰ ਸਜ਼ਾ ਹੋ ਸਕਦੀ ਹੈ? ਤੇ ਦੂਜਾ, ਰਿਸ਼ਤੇਦਾਰਾਂ ਵੱਲੋਂ ਵੀ ਜਿਹੜਾ ਉਸ ਤੇ ਆਰੋਪ ਲਗਾਏ ਜਾ ਰਹੇ ਨੇ ਰੁਪਿੰਦਰ ਕੌਰ ਦੇ ਕਿ ਰੁਪਿੰਦਰ ਕੌਰ ਦੇ ਮਾਂ-ਬਾਪ ਪਹਿਲਾਂ ਹੀ ਉੱਥੇ ਮੌਜੂਦ ਸਨ, ਇਸ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਦੇਖੋ, ਪਹਿਲੀ ਗੱਲ ਦਾ ਜਵਾਬ ਦਿੰਦਾ ਮੈਂ, ਜਿੱਥੋਂ ਤੱਕ ਰੁਪਿੰਦਰ ਕੌਰ ਦੀ ਗੱਲ ਹੈ, ਡੈਫੀਨੇਟਲੀ ਉਹਦੇ ਤੇ ਇੱਕ ਮਰਡਰ ਦਾ ਚਾਰਜ ਲੱਗਣਾ ਔਰ ਮਰਡਰ ਦੇ ਚਾਰਜ ਅੱਗੋਂ ਜਵਾਬ ਇਹ ਚਾਰਜ ਦਾ ਇਹ ਜਵਾਬ ਹੈ, ਜਾਂ ਉਹਦੇ ਜਿਹੜੀ ਧਾਰਾ ਨਹੀਂ ਹੈ ਜਾਂ ਉਹਦੇ ਚ
ਜੀ, ਜੀ, ਜੀ ਜੀ।
ਸੋ ਉਹ ਪੱਕੀ ਹੈ, ਉਹਦੇ 'ਚ ਕੋਈ ਲਿਹਾਜ਼ ਨਹੀਂ। ਪਰ ਜੇ ਮੰਨ ਲਓ ਫਾਂਸੀ ਦੀ ਸਜ਼ਾ ਹੁੰਦੀ ਹੈ, ਫਿਰ ਉਹਨੂੰ ਪੇਰੋਲ ਵਿੱਚ ਵਿੱਚ ਮਿਲੇਗਾ ਜ਼ਰੂਰ, ਬਟ ਉਹਨੂੰ ਉਹਦੀ ਸਸਪੈਂਸ਼ਨ ਆਫ ਸੈਂਟੈਂਸ ਵਾਸਤੇ ਅਪੀਲ ਪਾਉਣ ਦਾ ਅਧਿਕਾਰ ਹੋਏਗਾ, ਹੁੰਦੀ ਕਿ ਨਹੀਂ ਹੁੰਦੀ ਪਤਾ ਨਹੀਂ।
ਜੀ ਜੀ। ਜੀ ਜੀ।
ਜਨਰਲੀ ਫਾਂਸੀ ਦੇ ਕੇਸਾਂ 'ਚ ਨਹੀਂ ਹੁੰਦੀ।
ਜੀ।
ਔਰ ਜੇ ਉਹਨੂੰ ਉਮਰ ਕੈਦ ਹੁੰਦੀ ਹੈ, ਫਿਰ ਵੀ ਉਹਦਾ 7 ਸਾਲ ਬਾਅਦ ਸਸਪੈਂਸ਼ਨ ਹੁੰਦੀ ਹੈ ਕਿ ਨਹੀਂ ਹੁੰਦੀ ਸੈਂਟੈਂਸ ਦੀ, ਯਾਨੀ ਕਿ ਕੈਦ ਦੀ, ਉਹ ਚੀਜ਼ ਦੇਖਣੀ ਹੋਏਗੀ।
ਜੀ ਵਕੀਲ ਸਾਹਿਬ, ਜੀ।
ਜਿੱਥੇ ਤੱਕ ਉਹਦੇ ਮਾਪੇ ਉਸ ਤੋਂ ਪਹਿਲਾਂ ਸ਼ਾਮਲ ਸੀਗੇ ਉੱਥੇ ਹੀ, ਤੇ ਉਹ ਇੱਕ ਕਨਸਪੀਰੇਸੀ ਦਾ ਹਿੱਸਾ ਹੋ ਸਕਦੇ ਨੇ।
ਜੀ, ਜੀ।
ਉਹਨਾਂ ਨੂੰ ਛੱਡਿਆ ਨਹੀਂ ਜਾ ਸਕਦਾ
ਹੂੰ ਹੂੰ
ਇਹ ਸੋਚ ਕੇ ਕਿ ਇਹਨਾਂ ਨੂੰ ਛੱਡ ਦਈਏ ਤੇ ਬਚਾਅ ਹੋ ਸਕਦਾ, ਉਹ ਵੀ ਇਸ ਸਾਜ਼ਿਸ਼ ਦਾ ਹਿੱਸਾ ਹੋ ਸਕਦੇ ਨੇ, ਕਿਉਂਕਿ ਉਹ ਮਾਂ ਪਿਓ ਦਾ ਘਰ ਦੂਰ ਹੈ ਤੇ ਜਿਹੜੀ ਉਹਦੀ ਭੂਆ ਜੀ ਨੇ ਆਏ ਸੀ, ਉਹ ਜਲਦੀ ਉਹ ਨੇੜਿਓਂ ਆਏ ਸੀ।
ਜੀ ਜੀ। ਅੱਛਾ ਜੀ ਜੀ,
ਤੇ ਇਹਦਾ ਮਤਲਬ ਜਿਹੜੇ ਉਹਨੇ ਮਾਂ ਪਿਓ ਸੱਦੇ ਆ ਪਹਿਲਾਂ, ਕੀ ਪਤਾ ਉਹ ਵੀ ਉਹ ਹਿੱਸੇ ਦੇ ਭਾਗੀਦਾਰ ਹੋਣ ਜਿਹਦੇ ਵਿੱਚ ਸਾਰਾ ਕੁਝ ਚੱਲ ਰਿਹਾ ਸੀ।
ਬਿਲਕੁਲ, ਆ ਰਿਸ਼ਤੇਦਾਰਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਉਹ ਪਹਿਲਾਂ ਤੋਂ ਹੀ ਮੌਜੂਦ ਸੀ ਰੁਪਿੰਦਰ ਕੌਰ ਦੇ ਮਾਪੇ, ਤੇ ਇਹ ਇੱਕ ਸਾਜ਼ਿਸ਼ ਦਾ ਹਿੱਸਾ ਹੋ ਸਕਦਾ ਕਿ ਉਹ ਘਰ ਵਾਲਿਆਂ ਤੋਂ ਪਹਿਲਾਂ ਹੀ ਕਿਵੇਂ ਆ ਗਏ ਉੱਥੇ?
ਡੈਫੀਨੇਟਲੀ ਜੀ, ਉਹ ਪਹਿਲਾਂ ਹੀ ਪਲਾਨ ਕੀਤਾ ਹੋਏਗਾ ਤੇ ਉਹਨਾਂ ਨੂੰ ਸੱਦਿਆ ਹੋਏਗਾ ਉਹਨੇ ਕਿ ਤੁਸੀਂ ਆ ਜਾਓ, ਅਸੀਂ ਇਹ ਚੀਜ਼ ਸ਼ੋਅ ਕਰ ਦਾਂਗੇ। ਉਹਨਾਂ ਦੇ ਟੈਲੀਫੋਨ ਕਨੈਕਸ਼ਨ ਆਪਸ 'ਚ ਕਿੰਨੇ ਹੋਏ ਨੇ, ਕਿਹਦੇ ਕਿਹਦੇ ਨਾਲ ਹੋਏ ਨੇ।
ਜੀ ਜੀ
ਤੇ ਇਹ ਵੀ ਅੰਦਰ ਜਾਣਗੇ, ਕੋਈ ਸ਼ੱਕ ਨਹੀਂ ਇਹਦੇ 'ਚ। ਬਾਕੀ ਪੁਲਿਸ ਉਹਨਾਂ ਦਾ ਲਿਹਾਜ਼ ਕਰ ਲੈ, ਪੈਸੇ ਪੂਸੇ ਖਾ ਕੇ ਤੇ ਪਤਾ ਨਹੀਂ।
ਅੱਛਾ, ਬਿਲਕੁਲ।
ਕਰਦੀ ਤੇ ਪੁਲਿਸ ਇਦਾਂ ਦਾ ਹੀ ਕੰਮ ਹੈ।
ਵਕੀਲ ਸਾਹਿਬ, ਇਹ ਕੇਸ ਫਾਸਟ ਟਰੈਕ ਕੋਰਟ ਦੇ ਵਿੱਚ ਜਾ ਸਕਦਾ ਹੈ? ਜਲਦੀ ਤੋਂ ਜਲਦੀ ਸਜ਼ਾ ਮਿਲ ਸਕਦੀ ਹੈ?
ਬਿਲਕੁਲ, ਭਾਜੀ, ਵੱਧ ਤੋਂ ਵੱਧ 1.5 ਸਾਲ, 2 ਸਾਲ ਦੇ ਵਿੱਚ ਵਿੱਚ ਇੱਕ ਫੈਸਲਾ ਆ ਜਾਏਗਾ ਜੀ। Maybe earlier than that. Police ਕਿੰਨੀ ਜਲਦੀ ਜਿਹੜੀ ਐਵੀਡੈਂਸ ਹੈ ਉਹਨੂੰ ਕੋਰੈਬੋਰੇਟ ਕਰਕੇ ਚਲਾਨ ਪੇਸ਼ ਕਰਦੀ ਹੈ, ਉਹਦੇ ਤੇ ਨਿਰਭਰ ਕਰੇਗਾ।
ਜੀ ਜੀ ਅੱਛਾ ਵਕੀਲ ਸਾਹਿਬ, ਕਿੰਨੇ ਸਾਲ ਦੀ ਸਜ਼ਾ ਜਾਂ ਫਾਂਸੀ ਦੀ ਸਜ਼ਾ, ਇਹ ਕਿਵੇਂ ਮੁਮਕਿਨ ਹੈ ਕਿ ਕਿਵੇਂ ਤੁਸੀਂ ਦੱਸ ਸਕਦੇ ਹੋ ਵੀ ਪੱਕੇ ਤੌਰ ਤੇ ਕੀ ਇੱਕ ਸਜ਼ਾ ਹੋ ਸਕਦੀ ਹੈ? ਤੁਹਾਡੇ ਤਜਰਬਾ ਕੀ ਕਹਿੰਦਾ ਹੈ?
ਦੇਖੋ, ਦੋ ਜਿਹੜੀ ਧਾਰਾ ਲੱਗਣੀ ਹੈ ਜਾਂ ਲੱਗੀ ਹੈ, ਉਹਦੇ ਵਿੱਚ ਸਿਰਫ ਦੋ ਹੀ ਪ੍ਰਾਵਧਾਨ ਨੇ, ਜਾਂ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੈ। ਜੇ ਐਵੀਡੈਂਸ ਦੇ ਹਿਸਾਬ ਨਾਲ ਪਤਾ ਲੱਗੇਗਾ ਵੀ ਜਾਂ ਤੇ ਇੱਕ ਦੋਨੋਂ ਚੋਂ ਇੱਕ ਚੀਜ਼ ਤੇ ਮਿਲਣੀ ਮਿਲਣੀ ਹੈ।
ਜੀ ਜੀ
ਜਾਂ ਉਮਰ ਕੈਦ ਮਿਲਣੀ ਹੈ, ਔਰ ਉਮਰ ਕੈਦ ਵੀ ਅੱਜਕੱਲ ਟਿਲ ਡੈੱਡ ਬੋਡੀ ਰਿਲੀਜ਼ ਕਰਨ ਤੱਕ ਹੈ, ਵੀ ਉਹ ਅਕਿਊਜ਼ਡ ਦੀ, ਕਨਵਿਕਟਡ ਦੀ ਡੈੱਡ ਬੋਡੀ ਬਾਹਰ ਆਉਂਦੀ ਹੈ ਅੱਜਕੱਲ।
ਜੀ ਜੀ
ਸੋ ਆਸ਼ਕੀ ਇਹਨਾਂ ਦੀ ਅੰਦਰ ਹੀ ਚੱਲੂਗੀ ਆਪਸ ਚ ਸੁਪਨਿਆਂ 'ਚ।
ਜੀ ਜੀ ਬਹੁਤ ਧੰਨਵਾਦ ਵਕੀਲ ਸਾਹਿਬ ਤੁਹਾਡਾ ਬਹੁਤ ਬਹੁਤ।
ਅੰਦਰ ਬਹਿ ਕੇ। Thank you ਜੀ।
ਸੋ ਵਕੀਲ ਸਾਹਿਬ ਦੇ ਵਿਚਾਰ ਤੁਸੀਂ ਸੁਣ ਹੀ ਲਏ ਹੋਣਗੇ ਕਿ ਇਹ ਜਿਹੜਾ ਫੈਸਲਾ 1.5 ਸਾਲ ਦੇ ਅੰਦਰ ਅੰਦਰ ਹੋ ਜਾਵੇਗਾ ਅਤੇ ਜਾਂ ਤਾਂ ਫਿਰ ਫਾਂਸੀ ਦੀ ਸਜ਼ਾ ਹੋਵੇਗੀ ਜਾਂ ਫਿਰ ਉਸ ਨੂੰ ਉਮਰ ਕੈਦ ਹੋ ਸਕਦੀ ਹੈ। ਸੋ ਇਸ ਦੇ ਵਿੱਚ ਜਿਹੜਾ ਵੱਡੇ ਜਿਹੜੇ ਖੁਲਾਸੇ ਨੇ ਨਿੱਤ ਦਿਨ ਆਏ ਦਿਨ ਦੇਖਣ ਨੂੰ ਮਿਲ ਰਹੇ ਨੇ ਕਿ ਇੱਕ ਔਰਤ ਨੇ ਕਿਵੇਂ ਹੀ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦਾ ਜਿਹੜਾ ਕਤਲ ਕਰ ਦਿੱਤਾ। ਇੱਕ ਰੂਹ ਕੰਬਾਊ ਖੁਲਾਸਾ ਜੀ ਅੱਜ ਹੀ ਹੋਇਆ ਕਿ ਰੁਪਿੰਦਰ ਕੌਰ ਨੇ ਪਿੱਛੋਂ ਬਾਹਾਂ ਫੜ ਕੇ ਰੱਖੀਆਂ ਅਤੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਪੁਲਿਸ ਨੇ ਰੁਪਿੰਦਰ ਦਾ ਮੋਬਾਈਲ ਫੋਨ ਜਾਂਚ ਲਈ ਫੋਰੈਂਸਿਕ ਲੈਬ ਭੇਜਿਆ ਅਤੇ ਜਾਂਚ ਤੋਂ ਬਾਅਦ ਪਤਾ ਲੱਗਿਆ ਹੈ ਕਿ ਪਤਨੀ ਕਈ ਮਹੀਨਿਆਂ ਤੋਂ ਪਹਿਲਾਂ ਜਿਹੜੀਆਂ ਵੈਬ ਸੀਰੀਜ਼ ਦੇਖ ਰਹੀ ਸੀ ਅਤੇ ਉਸ ਦੇ ਵਿੱਚ ਉਹ ਦੇਖ ਰਹੀ ਸੀ ਕਿ ਕਿਵੇਂ ਕਤਲ ਕਰਨ ਤੋਂ ਬਾਅਦ ਸਬੂਤ ਖਤਮ ਕੀਤੇ ਜਾ ਸਕਦੇ ਨੇ। ਤੁਸੀਂ ਇੱਥੇ ਤੱਕ ਦੇਖੋਗੇ ਕਿੱਡਾ ਸ਼ਾਤਰ ਮਾਈਂਡ ਸੀ ਉਸ ਔਰਤ ਦਾ ਵੀ ਪਹਿਲਾਂ ਤੋਂ ਹੀ ਉਸਨੇ ਉਹੋ ਜਿਹੀਆਂ ਫਿਲਮਾਂ, ਉਹੋ ਜਿਹੀਆਂ ਵੈਬ ਸੀਰੀਜ਼, ਉਹੋ ਜਿਹੇ ਸੀਰੀਅਲ ਦੇਖਣੇ ਸ਼ੁਰੂ ਕਰ ਦਿੱਤੇ ਸਨ ਕਿ ਕਿਵੇਂ ਗੁਰਵਿੰਦਰ ਨੂੰ ਮਾਰਨ ਤੋਂ ਬਾਅਦ ਸਬੂਤ ਖਤਮ ਕੀਤੇ ਜਾਣਗੇ। ਸੋ ਇਸ ਦਾ ਫੋਰੈਂਸਿਕ ਟੀਮ ਨੇ ਜਦੋਂ ਉਸ ਦੇ ਫੋਨ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਉਹ ਇਹ ਸਾਰੇ ਸੀਰੀਅਲ, ਫਿਲਮਾਂ, ਨਾਟਕ ਦੇਖਦੀ ਸੀ ਅਤੇ ਉਸਨੇ ਸੇਮ ਉਸੇ ਤਰ੍ਹਾਂ ਹੀ ਉਸ ਰਾਤ ਗੁਰਵਿੰਦਰ ਨਾਲ ਕੰਮ ਕੀਤਾ ਤੇ ਸਬੂਤ ਮਿਟਾਉਣ ਦੀ ਕਤਲ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਹੈ, ਕਿਉਂਕਿ ਉਸਨੇ ਰੋਲਾ ਪਾਇਆ ਕਿ ਚੋਰ ਚੋਰੀ ਕਰਨ ਆਏ ਸੀ, ਲੁੱਟਪਾਟ ਕਰਨ ਆਏ ਸੀ ਤੇ ਸੋਨਾ ਲੈ ਗਏ ਕੱਢ ਕੇ। ਅਲਮਾਰੀ ਦਾ ਕਿਵੇਂ ਉਸਨੇ ਸਮਾਨ ਖੰਡਾਇਆ, ਕੱਪੜੇ ਕੱਢ ਕੇ ਖੰਡਾਏ, ਪਰ ਫਸ ਉੱਥੇ ਗਈ ਕਿ ਅਲਮਾਰੀ ਚੋਂ ਜਿਹੜਾ ਕੱਪੜੇ ਖੰਡਾਏ ਸਨ ਉਹਦੀਆਂ ਤਹਿਆਂ ਸੀ ਜਿਹੜੀਆਂ ਉਹ ਖੁੱਲੀਆਂ ਨਹੀਂ ਸੀ, ਉਹ ਕੱਪੜੇ ਸੀ ਸੇਮ ਉਸੇ ਤਰ੍ਹਾਂ ਡਿੱਗੇ ਹੋਏ ਸੀ ਫਰਸ਼ ਤੇ ਜਿਵੇਂ ਅਲਮਾਰੀ ਦੇ ਵਿੱਚੋਂ ਕੱਢੇ ਹੋਏ ਸੀ। ਸੋ ਪਰਿਵਾਰ ਨੂੰ ਸ਼ੱਕ ਹੋ ਗਿਆ, ਪੁਲਿਸ ਨੂੰ ਸ਼ੱਕ ਹੋ ਗਿਆ ਵੀ ਜੇ ਚੋਰੀ ਹੁੰਦੀ ਤਾਂ ਕੱਪੜੇ ਖਿੰਡੇ ਹੋਣੇ ਸੀ, ਤਹਿਆਂ ਖੁੱਲੀਆਂ ਹੋਣੀਆਂ ਸੀ, ਪਰ ਉਹ ਫੜੀ ਗਈ। ਇਹ ਸੀਰੀਅਲ, ਇਹ ਨਾਟਕ ਉਸ ਦੇ ਕੰਮ ਨਹੀਂ ਆਏ, ਕਿਉਂਕਿ ਜਿਵੇਂ ਉਹ ਦੇਖਦੀ ਸੀ ਕਈ ਮਹੀਨੇ ਪਹਿਲਾਂ ਉਸਨੇ ਜਿਹੜਾ ਸ਼ੁਰੂ ਕਰ ਦਿੱਤੀ ਸੀ ਤਿਆਰੀ। ਪਹਿਲਾਂ ਉਸ ਦੇ ਸਹੁਰੇ ਨੇ ਦਾਅਵਾ ਕੀਤਾ ਸੀ ਕਿ ਉਸ ਨੂੰ ਜਾਣਬੁੱਝ ਕੇ ਕੈਨੇਡਾ ਵਿੱਚ ਉਸ ਦੀ ਧੀ ਦੇ ਘਰ ਭੇਜਿਆ ਗਿਆ। ਇਹ ਵੀ ਇੱਕ ਵੱਡੀ ਗੱਲ ਆਈ ਹੈ ਕਿ ਕਿਵੇਂ ਗੁਰਵਿੰਦਰ ਦੇ ਮਾਪਿਆਂ ਨੂੰ ਰੁਪਿੰਦਰ ਕੌਰ ਨੇ ਧੱਕੇ ਨਾਲ ਕੈਨੇਡਾ ਦੇ ਵਿੱਚ ਆਪਣੀ ਧੀ ਕੋਲ ਭੇਜਤਾ ਤੇ ਪਿੱਛੋਂ ਇਹ ਕੰਮ ਕਰਨਾ ਸੌਖਾ ਹੋ ਜਾਵੇ। ਨਹੀਂ ਤਾਂ ਆਏ ਦਿਨ ਵੱਡੇ ਖੁਲਾਸੇ ਇਸ ਦੇ ਵਿੱਚ ਹੋ ਰਹੇ ਨੇ।
ਸੋ ਉਸ ਰਾਤ ਫਿਰ ਇਹ ਪਤਨੀ ਨੇ ਪਹਿਲਾਂ ਜ਼ਹਿਰ ਦਿੱਤਾ ਗੁਰਵਿੰਦਰ ਸਿੰਘ ਨੂੰ। ਜਦੋਂ ਜ਼ਹਿਰ ਨੇ ਕੰਮ ਨਾ ਕੀਤਾ ਤਾਂ ਦੋਵੇਂ ਛੱਤ ਉੱਤੇ ਚਲੇ ਗਏ। ਗੁਰਵਿੰਦਰ ਨੂੰ ਹੋਸ਼ ਆਇਆ ਤਾਂ ਉਹ ਵੀ ਛੱਤ ਉੱਤੇ ਗਿਆ, ਤਾਂ ਦੋਵੇਂ ਦੇਖ ਲਏ ਖੜੇ ਅਤੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹਨਾਂ ਨੇ ਗੁਰਵਿੰਦਰ ਨੂੰ ਫੜ ਲਿਆ ਅਤੇ ਉਸ ਤੋਂ ਬਾਅਦ ਪੌੜੀਆਂ ਤੋਂ ਪਹਿਲਾਂ ਉਹਦੇ ਨਾਲ ਖਿੱਚ ਧੂਹ ਕੀਤੀ ਤੇ ਫਿਰ ਰੁਪਿੰਦਰ ਨੇ ਉਸ ਦੇ ਪਿੱਛੋਂ ਗੁਰਵਿੰਦਰ ਦੇ ਆਪਣੇ ਪਤੀ ਦੇ ਹੱਥ ਫੜੇ, ਹਾਲੇ ਪੂਰੀ ਤਰ੍ਹਾਂ ਹੋਸ਼ ਦੇ ਵਿੱਚ ਨਹੀਂ ਸੀ, ਅਤੇ ਆਸ਼ਿਕ ਨੇ ਹਰਕਵਲਪ੍ਰੀਤ ਨੇ ਉਸ ਦਾ ਗਲਾ ਘੁੱਟ ਦਿੱਤਾ। ਸੋ ਰੂਹ ਕੰਬਾਊ ਖੁਲਾਸੇ ਨੇ ਜੀ, ਆਏ ਦਿਨ ਵੱਡੇ ਖੁਲਾਸੇ ਹੋ ਰਹੇ ਨੇ, ਜਿਸ ਨੂੰ ਸੁਣ ਕੇ ਤੁਹਾਡੀਆਂ ਅੱਖਾਂ ਵੀ ਨਮ ਹੋ ਜਾਣਗੀਆਂ, ਕਿਉਂਕਿ ਕਿਵੇਂ ਇੱਕ ਸ਼ਾਤਰ ਔਰਤ ਨੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਇਹੀ ਅੱਜ ਦੀ ਇੱਕ ਵੱਡੀ ਅਪਡੇਟ ਹੈ। ਸੋ ਅਸੀਂ ਵਕੀਲ ਸਾਹਿਬ ਨਾਲ ਵੀ ਗੱਲ ਕੀਤੀ ਹੈ, ਸੀਨੀਅਰ ਵਕੀਲ ਨੇ ਸੁਨੀਲ ਜਿਹੜੇ ਮੱਲਣ ਜੀ, ਉਹਨਾਂ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ 1.5 ਸਾਲ ਦੇ ਅੰਦਰ ਅੰਦਰ ਹੈ ਜਿਹੜਾ ਫਾਂਸੀ ਦੀ ਸਜ਼ਾ ਜਾਂ ਉਮਰ ਕੈਦ ਦੀ ਸਜ਼ਾ ਸੁਣਾਈ ਜਾਵੇਗੀ ਅਤੇ ਇਸ ਨੂੰ ਬਖਸ਼ਿਆ ਨਹੀਂ ਜਾਵੇਗਾ। ਅਤੇ ਉਹਨਾਂ ਨੇ ਤੰਜ ਵੀ ਕੱਸਿਆ ਕਿ ਹੁਣ ਜੇਲ੍ਹ ਦੇ ਵਿੱਚ ਹੀ ਇਹਨਾਂ ਦੀ ਆਸ਼ਕੀ ਜਿਹੜੀ ਚੱਲੇਗੀ। ਸੋ ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇਸ ਮਾਮਲੇ ਨੇ ਜ਼ਰੂਰ ਲੋਕਾਂ ਨੂੰ ਚਿੰਤਤ ਕਰ ਦਿੱਤਾ ਹੈ ਭਵਿੱਖ ਨੂੰ ਲੈ ਕੇ ਕਿਤੇ ਨਾ ਕਿਤੇ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਬਹੁਤੇ ਬੱਚੇ, ਨੌਜਵਾਨ ਇਹੋ ਗੱਲਾਂ ਕਰ ਰਹੇ ਨੇ ਕਿ ਉਹ ਵਿਆਹ ਕਰਾਉਣ ਤੋਂ ਡਰਨ ਲੱਗ ਪਏ ਨੇ। ਮੈਂ ਆਪ ਖੁਦ ਦੇਖ ਰਿਹਾ ਸੀ ਇਹ ਵੀਡੀਓਜ਼ ਸੋਸ਼ਲ ਮੀਡੀਆ ਤੇ, ਵੱਖ-ਵੱਖ ਟੀਵੀਜ਼ ਇੰਟਰਵਿਊਜ਼ ਤੇ, ਕਿ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਪਾਇਆ ਜਾ ਰਿਹਾ ਹੈ ਕਿ ਉਹ ਵਿਆਹ ਕਰਾਉਣ ਤੋਂ ਡਰਨ ਲੱਗ ਪਏ ਨੇ ਕਿ ਕਿਵੇਂ ਉਹਨਾਂ ਦੀ ਘਰਵਾਲੀ ਭਵਿੱਖ ਦੇ ਵਿੱਚ ਕਿਵੇਂ ਦੀ ਆਵੇਗੀ, ਜਾਂ ਸਿਕਿਉਰ ਨਹੀਂ ਹੈਗੇ ਆਪਣੀ ਪ੍ਰਾਈਵੇਸੀ ਨੂੰ ਲੈ ਕੇ, ਆਪਣੀ ਸਿਕਿਉਰਿਟੀ ਨੂੰ ਲੈ ਕੇ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ। ਪਰ ਇਸ ਘਟਨਾ ਨੇ ਸਾਰੇ ਪੰਜਾਬ ਦੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਕਿਵੇਂ ਇੱਕ ਸ਼ਾਤਰ ਔਰਤ ਨੇ ਆਪਣੇ ਪਤੀ ਨਾਲ ਬੇਇਨਸਾਫੀ ਕੀਤੀ ਅਤੇ ਪਿੱਛੋਂ ਬਾਹਾਂ ਫੜੀਆਂ ਅਤੇ ਆਪਣੇ ਆਸ਼ਿਕ ਨਾਲ ਮਿਲ ਕੇ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਅਗਲੀ ਵੀ ਜਿਹੜੀ ਜਾਣਕਾਰੀ ਆਵੇਗੀ ਕੋਈ ਵੀ, ਅਸੀਂ ਤੁਹਾਡੇ ਨਾਲ ਉਹ ਵੀ ਟਾਈਮ ਟੂ ਟਾਈਮ ਸਾਂਝੀ ਕਰਾਂਗੇ ਜੀ। ਸੋ ਸਾਨੂੰ ਦਿਓ ਇਜਾਜ਼ਤ, ਧੰਨਵਾਦ।